ਸੱਤਾਂ ਅੱਠਾਂ ਮਹੀਨਿਆਂ ਬਾਅਦ ਬੰਦਾ ਸਿੰਘ ਬਹਾਦਰ ਦੇ ਪੁੱਤ ਬਾਬਾ ਅਜੇ ਸਿੰਘ, ਚਾਰ ਸਾਲ ਦਾ ਪੁੱਤ ਹੈ ਬਾਬਾ ਅਜੇ ਸਿੰਘ ਬੰਦਾ ਸਿੰਘ ਬਹਾਦਰ ਦਾ, ਉਹਨੂੰ ਲਿਆਂਦਾ ਗਿਆ ਹੈ ਬੰਦਾ ਸਿੰਘ ਬਹਾਦਰ ਦੇ ਸਾਹਮਣੇ। ਤੇ ਜਦੋਂ ਬੰਦਾ ਸਿੰਘ ਬਹਾਦਰ ਦੇ ਸਾਹਮਣੇ ਲਿਆਂਦਾ ਗਿਆ, ਪਿਓ ਪੁੱਤ ਦਾ ਮਿਲਾਪ ਹੋਇਆ, ਗਲਵੱਕੜੀ ਪਾ ਕੇ ਮਿਲੇ ਦੋਵੇਂ ਜਾਣੇ। ਅੱਜ ਕੌਮ ਦਾ ਜਰਨੈਲ, ਕੌਮ ਦਾ ਆਗੂ, ਪਹਿਲਾ ਬਾਦਸ਼ਾਹ ਆਪਣੇ ਪੁੱਤ ਅਜੇ ਸਿੰਘ ਨੂੰ ਮਿਲਦਾ ਹੈ, ਮੱਥਾ ਚੁੰਮਦਾ ਆਪਣੇ ਪੁੱਤ ਦਾ, ਪਿਓ ਪੁੱਤ ਦਾ ਮਿਲਾਪ ਹੋਇਆ, ਬੜਾ ਚਾਅ ਹੈ ਅੰਦਰ। ਤਦੋਂ ਸਿਪਾਹੀ ਫਤਵਾ ਜਾਰੀ ਕਰਦਾ ਹੈ, ਇੱਕ ਛੁਰਾ ਬੰਦਾ ਸਿੰਘ ਬਹਾਦਰ ਦੇ ਅੱਗੇ ਰੱਖ ਦਿੱਤਾ ਜਾਂਦਾ ਹੈ, ਇੱਕ ਹੱਥ ਬੇੜੀ ਵਿੱਚੋਂ ਖੋਲ ਦਿੱਤਾ ਜਾਂਦਾ ਹੈ। ਫਤਵਾ ਕੀ ਜਾਰੀ ਹੋਇਆ ਕਿ ਬੰਦਾ ਸਿੰਘ ਬਹਾਦਰ ਇਸ ਛੁਰੇ ਦੇ ਨਾਲ ਆਪਣੇ ਪੁੱਤ ਦਾ ਕਲੇਜਾ ਬਾਹਰ ਕੱਢ ਕੇ ਆਪਣੇ ਮੂੰਹ ਦੇ ਵਿੱਚ ਪਾ। ਫਰੁਖਸ਼ੀਅਰ ਬਾਦਸ਼ਾਹ ਜਿਹੜਾ ਹੈ ਨਾ, ਉਹ ਇਹ ਗੱਲ ਆਖਦਾ ਹੈ ਬੰਦਾ ਸਿੰਘ ਬਹਾਦਰ ਨੂੰ ਕਿ ਤੈਨੂੰ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਥਾਪੜਾ ਦੇ ਕੇ ਭੇਜਿਆ ਸੀ ਨੰਦੇੜ ਦੀ ਧਰਤੀ ਤੋਂ, ਤੇ ਤੂੰ ਐਸਾ ਘਮਾਸਾਨ ਯੁੱਧ ਮਚਾਇਆ, ਤੂੰ ਐਸਾ ਦੌਰ ਲੈ ਆਇਆ ਕਿ ਹਰ ਪਾਸੇ ਖਾਲਸੇ ਦੇ ਨਿਸ਼ਾਨ ਝੁੱਲ ਗਏ, ਹਰ ਪਾਸੇ ਸਿੱਖਾਂ ਦੇ ਨਾਮ ਦੀ ਦਹਿਸ਼ਤ ਪੈਦਾ ਹੋ ਗਈ, ਲੋਕ ਪੰਜਾਬ ਛੱਡ ਛੱਡ ਕੇ ਤੁਰਕ ਭੱਜ ਗਏ, ਖਾਲਸਾ ਰਾਜ ਆ ਗਿਆ। ਇਹ ਬੰਦਾ ਸਿੰਘ ਬਹਾਦਰ ਤੂੰ ਕੀਤਾ, ਤੈਨੂੰ ਗੁਰੂ ਦਾ ਥਾਪੜਾ ਹੈ ਨਾ। ਮੈਂ ਵੇਖਣਾ ਚਾਹੁੰਦਾ ਹਾਂ ਬੰਦਾ ਸਿੰਘ ਬਹਾਦਰ, ਤੈਨੂੰ ਗੁਰੂ ਦਾ ਥਾਪੜਾ ਹੈ ਤੇ ਤੂੰ ਮੇਰੇ ਅੱਗੇ ਗੋਡਿਆਂ ਉੱਤੇ ਝੁੱਕ ਕੇ ਮੌਤ ਦੀ ਭੀਖ ਮੰਗੇ ਮੇਰੇ ਕੋਲ, ਮੈਂ ਇੰਨਾ ਕੁ ਤੈਨੂੰ ਤੜਫਾਉਣਾ ਚਾਹੁੰਦਾ ਹਾਂ। ਕੌਮ ਦੇ ਪਹਿਲੇ ਬਾਦਸ਼ਾਹ ਬਾਬਾ ਬੰਦਾ ਸਿੰਘ ਬਹਾਦਰ ਦੇ ਸਨਮੁਖ ਜਦੋਂ ਇਹ ਫਤਵਾ ਜਾਰੀ ਹੋਇਆ ਕਿ ਆਪਣੇ ਪੁੱਤਰ ਦਾ ਕਲੇਜਾ ਚੀਰ ਦੇ ਇਸ ਛੁਰੇ ਦੇ ਨਾਲ, ਤਾਂ ਬੰਦਾ ਸਿੰਘ ਬਹਾਦਰ ਦਾ ਮੁੜਵਾਂ ਜਵਾਬ ਪਤਾ ਕੀ ਸੀ? ਕਹਿੰਦਾ, ਜਲਾਦ, ਤੂੰ ਬੰਦਾ ਸਿੰਘ ਬਹਾਦਰ ਦੀ ਬਹਾਦਰੀ ਵੇਖਣੀ ਹੈ ਨਾ, ਇਹ ਤਾਂ ਮੇਰਾ ਆਪਣਾ ਪੁੱਤ ਹੈ, ਮੇਰਾ ਆਪਣਾ ਜਿਗਰ ਦਾ ਟੋਟਾ, ਮੇਰਾ ਲਹੂ ਹੈ ਆਪਣਾ, ਮੈਂ ਇਹਨੂੰ ਨਹੀਂ ਮਾਰ ਸਕਦਾ। ਇਹਦੀ ਥਾਂ ਤੇ ਤੂੰ ਆਪਣਾ ਪੁੱਤ ਵੀ ਲਿਆ ਕੇ ਬਿਠਾ ਦੇ, ਮੈਂ ਉਹਨੂੰ ਨਹੀਂ ਮਾਰ ਸਕਦਾ। ਤੂੰ ਬੰਦੇ ਦੀ ਬਹਾਦਰੀ ਵੇਖਣੀ ਹੈ ਨਾ, ਗੁਰੂ ਦੀ ਬਖਸ਼ਿਸ਼ ਵੇਖਣੀ ਹੈ ਨਾ, ਆ ਬੇੜੀਆਂ ਖੋਲ ਕੇ ਵੇਖ, ਮੈਂ ਕੱਲੇ ਕੱਲੇ ਦੇ ਕਾਲਜੇ ਬਾਹਰ ਕੱਢ ਕੇ ਧਰ ਦਾਂਗਾ। ਇਹ ਮੇਰੇ ਅੰਦਰ ਜੁਰਤ ਹੈ।
ਪਰ ਮੈਂ ਆਪਣੇ ਪੁੱਤ ਦਾ ਕਲੇਜਾ ਕੱਢ ਕੇ ਨਹੀਂ ਬਾਹਰ ਕੱਢ ਸਕਦਾ, ਨਹੀਂ ਉਹਦੇ ਸੀਨੇ ਨੂੰ ਪਾੜ ਸਕਦਾ। ਤਦੋਂ ਆਖਦੇ ਨੇ ਜਲਾਦ ਨੇ ਹੁਕਮ ਕੀਤਾ ਸਿਪਾਹੀਆਂ ਨੂੰ, ਦੋ ਸਿਪਾਹੀਆਂ ਉਸ ਬੱਚੇ ਦੀਆਂ ਬਾਹਾਂ ਤੇ ਲੱਤਾਂ ਫੜ ਲਈਆਂ ਨੇ। ਬਾਪ ਦੀਆਂ ਅੱਖਾਂ ਦੇ ਸਾਹਮਣੇ ਪਿਤਾ ਬੇੜੀਆਂ 'ਚ ਜਕੜਿਆ ਹੋਇਆ ਏ ਬਾਬਾ ਬੰਦਾ ਸਿੰਘ ਬਹਾਦਰ। ਆਪਣੀ ਥੋੜੀ ਸੁਰਤ ਲੈ ਕੇ ਜਾਇਓ ਉਸ ਧਰਤੀ ਦੇ ਉੱਤੇ, ਦਿੱਲੀ ਦੀ ਧਰਤੀ ਉੱਤੇ ਵੀ ਕਿਹੋ ਜਿਹਾ ਮੰਜ਼ਰ ਹੋਵੇਗਾ, ਕਿਹੋ ਜਿਹਾ ਸਮਾਂ ਹੋਵੇਗਾ। ਇੱਕ ਬਾਪ ਦੀਆਂ ਅੱਖਾਂ ਦੇ ਸਾਹਮਣੇ ਉਹਦੇ ਚਾਰ ਸਾਲ ਦੇ ਪੁੱਤ ਬਾਬਾ ਅਜੇ ਸਿੰਘ ਨੂੰ, ਜੋ ਨਰਮ ਮਾਸ ਹੈ ਬਿਲਕੁਲ, ਉਸ ਸੀਨੇ ਨੂੰ ਜਦੋਂ ਖੰਜਰ ਨਾਲ ਪਾੜਿਆ ਗਿਆ ਹੋਣਾ ਹੈ, ਤਾਹਾਂ ਨਿਕਲ ਗਈਆਂ ਬਾਬਾ ਅਜੇ ਸਿੰਘ ਦੀਆਂ ਤੇ ਲਹੂ ਵਹਿ ਤੁਰਿਆ ਥੱਲੇ, ਤੇ ਉਹ ਲਹੂ ਜਾ ਕੇ ਬਾਬਾ ਬੰਦਾ ਸਿੰਘ ਬਹਾਦਰ ਦੇ ਗੋਡਿਆਂ ਨੂੰ ਲੱਗਦਾ ਹੈ। ਕਹਿੰਦਾ ਕਾਲਜਾ ਕੱਢਿਆ ਵੈਰੀਆਂ ਨੇ ਤੇ ਉਹ ਕਾਲਜਾ ਕੱਢ ਕੇ ਤੁੰਨ ਦਿੱਤਾ ਗਿਆ ਬਾਬਾ ਬੰਦਾ ਸਿੰਘ ਬਹਾਦਰ ਦੇ ਮੂੰਹ ਦੇ ਵਿੱਚ। ਸਿਰ ਝੁਕਿਆ ਬਾਬਾ ਬੰਦਾ ਸਿੰਘ ਬਹਾਦਰ ਦਾ ਤੇ ਅਰਦਾਸ ਕਰ ਰਹੇ ਨੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਚਰਨਾਂ ਦੇ ਵਿੱਚ। ਕੀ ਅਰਦਾਸ ਕੀਤੀ ਜਾ ਰਹੀ ਹੈ ਕਿ ਹੇ ਕਲਗੀਆਂ ਵਾਲੇ, ਇੱਕ ਅਹਿਸਾਨ ਸੀ ਮੇਰੇ ਸਿਰ ਦੇ ਉੱਤੇ, ਮੈਨੂੰ ਡਰ ਸੀ ਕਿ ਪੁੱਤਰ ਦਾ ਮੋਹ ਮੈਨੂੰ ਦੁਲਾ ਨਾ ਦੇਵੇ, ਅੱਜ ਮੈਂ ਆਪਣਾ ਇੱਕ ਭੁਜੰਗੀ ਵੀ ਤੇਰੀ ਗੋਦ ਵਿੱਚ ਬਿਠਾ ਦਿੱਤਾ ਹੈ, ਹੁਣ ਮੈਨੂੰ ਕੋਈ ਝੁਕਾਉਣ ਵਾਲਾ ਨਹੀਂ ਹੈ। ਫਰੁਖਸ਼ੀਰ ਬਾਦਸ਼ਾਹ ਕੇ ਕਹਿਣ ਲੱਗਾ, ਕਹਿੰਦਾ ਬੰਦਾ ਸਿੰਘ ਬਹਾਦਰ ਕੀ ਗੱਲ ਡਰ ਗਿਆ?